ਨਸ਼ਾ ਤਸਕਰਾਂ ਨੂੰ ਫੜਨ ਗਈ ਪੁਲਿਸ ਟੀਮ ਦੇ ਉੱਪਰ ਜੋ ਹੈ ਨਸ਼ਾ ਤਸਕਰਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। C I A staff the team ਜਿਹੜੀ ਹੈ ਉਹ ਅ, ਨਸ਼ਾ ਤਸਕਰਾਂ ਨੂੰ ਜਿਹੜੀ ਹੈ ਫੜਨ ਦੇ ਲਈ ਜਾਂਦੇ। ਇਸੇ ਦੌਰਾਨ ਉਹਨਾਂ ਦੇ ਵੱਲੋਂ ਜੋ ਹੈ ਨਸ਼ਾ ਤਸਕਰਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਵੀਡੀਓ ਜਿਹੜੀ ਹੈ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਸਵੀਰਾਂ ਤੋਂ ਨਾਲ ਸਾਂਝੇ ਕਰ ਰਹੇ ਹਾਂ, ਪਠਾਨਕੋਟ ਦੀਆਂ ਇਹ ਤਸਵੀਰਾਂ ਨੇ, ਪਠਾਨਕੋਟ ਦੇ ਪ੍ਰੀਤ ਨਗਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ ਨਸ਼ਾ ਤਸਕਰ ਨੂੰ ਜਿਹੜੀ ਹੈ C I A staff ਦੀ ਇੱਕ ਟੀਮ ਜਿਹੜੀ ਹੈ ਉਹ ਫੜਨ ਦੇ ਲਈ ਜਾਂਦੀ ਹੈ। ਇਸੇ ਦੌਰਾਨ ਨਸ਼ਾ ਤਸਕਰਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। ਹਾਲਾਂਕਿ ਝੜਪ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਨੇ। C I A staff ਦੇ ਵੱਲੋਂ ਵੀ ਨਸ਼ਾ ਤਸਕਰਾਂ ਨੂੰ ਜਿਹੜਾ ਗਾ ਫੜਿਆ ਜਾਂਦਾ ਹੈ। ਤਾਂ ਇਹ ਖਿੱਚਧੂਹ ਹੁੰਦੀ ਹੈ, ਝੜਪ ਦੀਆਂ ਤਸਵੀਰਾਂ ਵੀਡੀਓ ਵਾਇਰਲ ਹੁੰਦੀ ਹੈ। ਇਸ ਤੋਂ ਬਾਅਦ ਅ, ਪੁਲਿਸ ਜਿਹੜੀ ਹੈ, ਪੰਜਾਬ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਮਾਮਲਾ ਇਸ ਅ, ਨਸ਼ਾ ਤਸਕਰਾਂ ਦੇ ਖਿਲਾਫ ਕਿਹਾ ਜਾ ਰਿਹਾ ਕਿ ਅੱਠ ਦੇ ਖਿਲਾਫ ਮਾਮਲਾ ਜੋ ਹੈ ਉਹ ਦਰਜ ਕਰ ਲਿਆ ਗਿਆ। ਤੇ ਤਸਵੀਰਾਂ ਤੋਂ ਸਾਂਝੇ ਕਰਨ ਤਾਂ ਕਿਸ ਤਰ੍ਹਾਂ ਅ, ਝੜਪ ਦੀਆਂ ਇਹ ਤਸਵੀਰਾਂ ਨੇ, ਨਸ਼ਾ ਤਸਕਰਾਂ ਦੀਆਂ ਤਸਵੀਰਾਂ ਨੇ। ਤਾਂ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। C I A staff ਨੇ ਆਪਣੇ ਬਚਾਅ ਜਿਹੜਾ ਕੀਤਾ ਹੈ, ਹਵਾਈ ਫਾਇਰ ਕੀਤੇ। ਬਚਾਅ ਦੇ ਲਈ C I A staff the team ਨੂੰ ਜਿਹੜੇ ਨੇ ਹਵਾਈ ਫਾਇਰ ਵੀ ਕਰਨੇ ਪਏ, ਕਿਉਂਕਿ ਹੱਥੋਂ ਪਾਈ ਜਿਹੜੀ ਹੈ ਉਹ ਜ਼ਿਆਦਾ ਵੱਧ ਰਹੀ ਸੀ। ਉਧਰ ਪੁਲਿਸ ਨੇ ਹਮਲਾ ਕਰਨ ਵਾਲੇ ਨਸ਼ਾ ਤਸਕਰਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਤੇ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਹ ਤਸਵੀਰਾਂ ਪ੍ਰੀਤ ਨਗਰ ਦੀਆਂ ਤਸਵੀਰਾਂ ਤੁਹਾਨੂੰ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਸ ਬਾਬਤ ਕੀ ਕਹਿਣਾ ਪੁਲਿਸ ਮੁਲਾਜ਼ਮਾਂ, ਤੁਹਾਨੂੰ ਸੁਣਾਉਂਦੇ ਹਾਂ।